51 ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਹੈ kangra ਦੇ ਵਿੱਚ ਬਿਰਾਜਮਾਨ ਮਾਂ ਬਜਰੇਸ਼ਵਰੀ ਦੇਵੀ ਦਾ ਧਾਮ। ਕਿਹਾ ਜਾਂਦਾ ਕਿ ਇਸ ਥਾਂ ਤੇ ਮਾਂ ਸਤੀ ਦਾ ਇੱਕ ਵਕਸ਼ ਡਿੱਗਾ ਸੀ, ਜਿਸ ਕਰਕੇ ਮਾਂ ਦੇ ਸਰੂਪ ਨੂੰ ਬਜਵੇਸ਼ਵਰੀ ਦੇਵੀ ਕਰਕੇ ਜਾਣਿਆ ਜਾਂਦਾ ਹੈ। ਲੇਕਿਨ ਕਈਆਂ ਦੇ ਵਿੱਚ ਨਗਰਕੋਟ ਧਾਮ ਦੇ ਨਾਲ ਵੀ ਪ੍ਰਸਿੱਧ ਹੈ ਇਹ ਦੇਵੀ ਮਾਂ ਦਾ ਭਵਨ, ਪਰ ਇਸ ਤੋਂ ਇਲਾਵਾ kangra ਦੇਵੀ ਦਾ ਰੂਪ ਵੀ ਮੰਨਿਆ ਜਾਂਦਾ ਹੈ, ਕਿਉਂਕਿ ਕੁਝ ਲੋਕ, ਕੁਝ ਸ਼ਰਧਾਲੂ ਇਸ ਨੂੰ kangra ਦੇਵੀ ਕਰਕੇ ਵੀ ਜਾਣਦੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਭਵਨ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ, ਕਿਉਂਕਿ ਜੋ ਭਵਨ ਦੀ ਬਣਤਰ ਹੈ, ਹਾਲਾਂਕਿ ਕਿਹਾ ਜਾਂਦਾ ਹੈ ਕਿ ਪਾਂਡਵਾਂ ਦੇ ਸਮੇਂ ਦਾ ਬਣਿਆ ਹੋਇਆ ਹੈ ਤੇ ਪਾਂਡਵ ਜਦੋਂ ਇਸ ਥਾਂ ਤੇ ਆਏ ਸਨ ਉਹਨਾਂ ਦੇ ਵੱਲੋਂ ਹੀ ਇਸ ਭਵਨ ਨੂੰ ਬਣਾਇਆ ਗਿਆ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਦੇਵੀ ਮਾਂ ਨੇ ਸੁਪਨੇ ਦੇ ਵਿੱਚ ਆ ਕੇ ਉਹਨਾਂ ਨੂੰ ਦਰਸ਼ਨ ਦਿੱਤੇ ਸੀ ਤੇ ਪਾਂਡਵਾਂ ਨੂੰ ਕਿਹਾ ਸੀ ਕਿ ਉਹ kangra ਦੇ ਵਿੱਚ ਬਿਰਾਜਮਾਨ ਹੈ, ਜਿਸ ਤੋਂ ਬਾਅਦ ਪਾਂਡਵਾਂ ਦੇ ਵੱਲੋਂ ਹੀ ਇਸ ਇਮਾਰਤ ਨੂੰ ਬਣਾਇਆ ਗਿਆ। ਤੇ ਭਾਈਚਾਰਕ ਸਾਂਝ ਦੀ ਵੱਡੀ ਮਿਸਾਲ ਵੀ ਦਿੰਦੀ ਹੈ ਇਹ ਇਮਾਰਤ, ਕਿਉਂਕਿ ਜੇਕਰ ਧਿਆਨ ਨਾਲ ਦੇਖੀਏ ਤਾਂ ਅਜਿਹਾ ਮੰਨਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜਿਹੜੀ ਇਸ ਦੀ ਬਣਤਰ ਹੈ ਇਮਾਰਤ ਦੀ, ਉਸ ਦੇ ਜੋ ਗੁੰਬਦ ਨੇ ਵੱਖਰੇ ਵੱਖਰੇ ਨੇ ਤੇ ਜੋ ਹਿੰਦੂ, ਸਿੱਖ ਤੇ ਨਾਲ ਹੀ ਈਸਾਈ ਧਰਮ ਦੇ ਨਾਲ ਸੰਬੰਧਿਤ ਜੋ ਪੂਰੀ ਜੋ ਦਿਸ਼ਾ ਹੁੰਦੀ ਹੈ ਉਸੇ ਤਰੀਕੇ ਦੇ ਨਾਲ ਹੀ ਇਸ ਨੂੰ ਬਣਾਇਆ ਗਿਆ। ਜਿਵੇਂ ਦਾ ਗੁਰੂ ਘਰਾਂ ਦੇ ਗੁੰਬਦ ਹੁੰਦੇ ਨੇ ਉਸ ਤਰੀਕੇ ਦਾ ਇੱਕ ਗੁੰਬਦ ਹੈ, ਇੱਕ ਜੋ ਮੰਦਿਰਾਂ ਦੇ ਗੁੰਬਦ ਹੁੰਦਾ ਹੈ ਤੇ ਉਸ ਜੋ ਸਭ ਤੋਂ ਵੱਡਾ ਗੁੰਬਦ ਹੈ ਉਹ ਮੰਦਿਰਾਂ ਦੇ ਤਰੀਕੇ ਦਾ ਬਣਾਇਆ ਹੋਇਆ ਹੈ ਤੇ ਇੱਕ ਜੋ ਬਿਲਕੁਲ ਅੱਗੇ ਹੈ ਉਹ ਜੋ ਕ੍ਰਿਸਚੀਅਨ ਹੈ ਉਸ ਤਰੀਕੇ ਦੇ ਨਾਲ ਬਣਾਇਆ ਹੋਇਆ। ਤਾਂ ਵੱਡੀ ਭਾਈਚਾਰਕ ਮਿਸਾਲ ਜਿਹੜੀ ਹੈ ਉਹ ਇਸ ਇਮਾਰਤ ਤੋਂ ਝਲਕਦੀ ਹੈ। ਪਰ ਦੇਵੀ ਮਾਂ ਕਿਉਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਲੋਕਾਂ ਦੀ ਕੁਲਦੇਵੀ ਵੀ ਮੰਨੀ ਜਾਂਦੀ ਹੈ, ਇਸ ਲਈ ਇਸ ਥਾਂ ਤੇ ਖਾਸ ਤੌਰ ਤੇ ਉੱਤਰ ਪ੍ਰਦੇਸ਼ ਦੇ ਹਰ ਇੱਕ ਜ਼ਿਲ੍ਹੇ ਤੋਂ ਸ਼ਰਧਾਲੂ ਇੱਥੇ ਪਹੁੰਚਦੇ ਨੇ ਤੇ ਮੁੰਡਨ ਵੀ ਇੱਥੇ ਹੀ ਕਰਵਾਉਂਦੇ ਨੇ। ਮੰਨਿਆ ਜਾਂਦਾ ਹੈ ਕਿ ਉਹਨਾਂ ਦੀ ਕੁਲ ਦੇਵੀ ਹੈ, ਜਿਸ ਕਰਕੇ ਲੋਕ ਦੂਰ ਤੋਂ ਇੱਥੇ ਆਉਂਦੇ ਨੇ, ਜਿੱਥੇ ਦੇਵੀ ਮਾਂ ਦਾ ਆਸ਼ੀਰਵਾਦ ਲੈਂਦੇ ਨੇ ਤੇ ਆਪਣੇ ਸੁੱਖ ਦੁੱਖ ਵੇਲੇ ਵੀ ਸਾਰੇ ਜੋ ਸੰਬੰਧਿਤ ਕੰਮ ਨੇ ਉਹ ਇੱਥੇ ਕਰਵਾਉਂਦੇ ਨੇ। ਹਾਲਾਂਕਿ 12 ਮਹੀਨੇ ਯਾਨੀ ਕਿ ਪੂਰਾ ਸਾਲ ਇੱਥੇ ਰੌਣਕ ਲੱਗੀ ਰਹਿੰਦੀ ਹੈ ਸ਼ਰਧਾਲੂਆਂ ਦੀ, ਲੇਕਿਨ ਖਾਸ ਤੌਰ ਤੇ ਨਰਾਤਿਆਂ ਦੇ ਦਿਨਾਂ ਦੇ ਵਿੱਚ ਇੱਥੇ ਖਾਸ ਤੌਰ ਤੇ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਦੇਵੀ ਮਾਂ ਦਾ ਆਸ਼ੀਰਵਾਦ ਲੈਂਦੇ ਨੇ। ਤਾਂ ਦੇਵੀ ਮਾਂ ਦੇ ਇਸ ਮੰਦਿਰ ਦੇ ਵਿੱਚ ਜੋ ਦੇਵੀ ਮਾਂ ਦਾ ਰੂਪ ਹੈ ਉਹ ਪਿੰਡੀ ਰੂਪ ਦੇ ਵਿੱਚ ਬਿਰਾਜਮਾਨ ਹੈ। ਤਿੰਨ ਪਿੰਡੀਆਂ ਦੇ ਰੂਪ 'ਚ ਦੇਵੀ ਮਾਂ ਇੱਥੇ ਬਿਰਾਜਮਾਨ ਹੈ, ਜਿਸ ਦੇ ਦਰਸ਼ਨਾਂ ਦੇ ਲਈ ਸ਼ਰਧਾਲੂ ਇੱਥੇ ਪਹੁੰਚਦੇ ਰਹਿੰਦੇ ਨੇ ਤੇ ਮੱਥਾ ਟੇਕਦੇ ਨੇ।
ਇਸ ਮੰਦਿਰ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਇਤਿਹਾਸ ਵੀ ਹੈ, ਉਹ ਵੀ ਤੁਹਾਨੂੰ ਦੱਸਾਂਗੇ ਤੇ ਉਸ ਥਾਂ ਤੱਕ ਵੀ ਤੁਹਾਨੂੰ ਲੈ ਕੇ ਜਾਵਾਂਗੇ। ਕੈਮਰਾਮੈਨ ਨੂੰ ਕਹਾਂਗੀ ਕਿ ਉਹ ਤਸਵੀਰਾਂ ਜ਼ਰੂਰ ਦਿਖਾਉਣ ਜੋ ਇੱਥੇ ਅਸੀਂ ਇੱਕ ਹੋਰ ਮੰਦਿਰ ਦਿਖਾਵਾਂਗੇ ਜਿਸ ਨੂੰ ਲੈ ਕੇ ਰਹੱਸ ਵੀ ਬਣਿਆ ਹੋਇਆ ਹੈ ਤੇ ਕਿਹਾ ਜਾਂਦਾ ਹੈ ਕਿ ਇੱਕ ਇਕਲੌਤਾ ਅਜਿਹਾ ਮੰਦਿਰ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਭੈਰਵ ਜੀ ਲਾਲ ਰੂਪ ਦੇ ਵਿੱਚ ਬਿਰਾਜਮਾਨ ਹੈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਭਵਿੱਖ ਦੇ ਵਿੱਚ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਘਟਨਾ ਵਾਪਰਨੀ ਹੁੰਦੀ ਹੈ ਤੇ ਉਹ ਵੀ ਸ਼ਰਧਾਲੂਆਂ ਨੂੰ ਜਾਂ ਮੰਦਿਰ ਦੇ ਜੋ ਲੋਕ ਨੇ ਉਹਨਾਂ ਨੂੰ ਪਤਾ ਚੱਲ ਜਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਅਜਿਹੀ ਅਣਹੋਣੀ ਹੋਣੀ ਹੁੰਦੀ ਹੈ ਤਾਂ ਲਾਲ ਭੈਰਵ ਜੀ ਦੇ ਜੋ ਇੱਥੇ ਪ੍ਰਤਿਮਾ ਹੈ ਉਸ ਤੇ ਕੁਝ ਬੂੰਦਾਂ ਪਾਣੀ ਦੀਆਂ ਜੋ ਦਿਖਾਈ ਦਿੰਦੀਆਂ, ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾਂਦਾ ਕਿ ਸ਼ਾਇਦ ਭਵਿੱਖ ਦੇ ਵਿੱਚ ਕੋਈ ਅਣਹੋਣੀ ਹੋਣ ਵਾਲੀ ਹੈ ਜਾਂ ਕੋਈ ਘਟਨਾ ਵਾਪਰਨ ਵਾਲੀ ਹੈ। ਇਸ ਨੂੰ ਲੈ ਕੇ ਵੱਡਾ ਜੋ ਰਹੱਸ ਉਹ ਮੰਨਿਆ ਜਾਂਦਾ ਹੈ। ਤੇ ਇਹ ਵੀ ਹੈ ਕਿ ਇੱਕ ਇਕਲੌਤਾ ਅਜਿਹਾ ਸ਼ਕਤੀਪੀਠ ਹੈ ਜਿੱਥੇ ਲਾਲ ਭੈਰਵ ਜੀ ਦੀ ਮੂਰਤੀ ਸਥਾਪਿਤ ਹੈ। ਲਾਲ ਭੈਰਵ ਜੀ ਖੁਦ ਇੱਥੇ ਬਿਰਾਜਮਾਨ ਨੇ। ਅਜਿਹਾ ਇਕਲੌਤਾ ਮੰਦਿਰ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਘਟਨਾ ਵਾਪਰਨੀ ਹੁੰਦੀ ਹੈ ਤਾਂ ਉਹ ਪਹਿਲਾਂ ਹੀ ਪਤਾ ਚੱਲ ਜਾਂਦੀ ਹੈ, ਕਿਉਂਕਿ ਇਸ ਮੂਰਤੀ ਦੇ ਉੱਪਰ ਪਾਣੀ ਦੀਆਂ ਕੁਝ ਬੂੰਦਾਂ ਨਜ਼ਰ ਆਉਂਦੀਆਂ ਨੇ। ਤੇ ਇਹ ਵੀ ਕਿਹਾ ਜਾਂਦਾ ਕਿ ਜੋ ਬੂੰਦਾਂ ਨੇ ਉਹ ਭੈਰਵ ਬਾਬਾ ਜੀ ਦੇ ਹੀ ਅੱਥਰੂ ਹੁੰਦੇ ਨੇ, ਹੰਝੂ ਹੁੰਦੇ ਨੇ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਸ਼ਾਇਦ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਘਟਨਾ ਹੋਣ ਵਾਲੀ ਹੈ। ਇਸ ਦੇ ਲਈ ਹੀ ਉਹ ਆਗਾਹ ਕਰ ਰਹੇ ਨੇ, ਪਹਿਲਾਂ ਤੋਂ ਹੀ ਸੁਚੇਤ ਕਰ ਰਹੇ ਨੇ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਜੋ ਮੂਰਤੀ ਹੈ ਉਹ 5000 ਸਾਲ ਪੁਰਾਣੀ ਹੈ। ਮੰਦਿਰ ਦੇ ਇਤਿਹਾਸ ਬਾਰੇ ਹੋਰ ਜਾਣਕਾਰੀ ਦੇ ਲਈ ਆਓ ਚੱਲਦੇ ਹਾਂ, ਪਹਿਲਾਂ ਦਰਸ਼ਨ ਕਰਦੇ ਹਾਂ ਦੇਵੀ ਮਾਂ ਜੋ ਪਿੰਡੀ ਰੂਪ ਦੇ ਵਿੱਚ ਬਿਰਾਜਮਾਨ ਹੈ, ਉਸ ਦੇਵੀ ਮਾਂ ਦੇ ਦਰਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਜੋ ਮੰਦਿਰ ਦੇ ਜੋ ਮੁੱਖ ਪੁਜਾਰੀ ਨੇ ਉਹਨਾਂ ਤੋਂ ਇਤਿਹਾਸ ਦੀ ਹੋਰ ਜਾਣਕਾਰੀ ਵੀ ਲੈਂਦੇ ਹਾਂ।
ਜੈ ਮਾਤਾ ਦੀ ਸਾਰੇ ਦਰਸ਼ਕਾਂ ਨੂੰ ਮਹਾਰਾਜ, ਜੈ ਮਾਤਾ ਦੀ ਮਹਾਰਾਜ। नगरकोट धाम माता बज्रेश्वरी देवी मंदिर kangra हिमाचल प्रदेश। यहाँ पर महारानी के वक्षस्थल गिरा हुआ है और देवी का नाम है बज्रेश्वरी देवी। उत्तर प्रदेश में इसको नगरकोट वाली कहते हैं और punjab में इसको kangra वाली और बज्रेश्वरी देवी कहते हैं। यहाँ पर महारानी के जो बायांग गिरा, बामांग गिरा है, उसके दर्शन पिंडी रूप में तीन पिंडियाँ यहाँ पे विराजमान है। ये पहले भद्रकाली है और ये एकादशी है और ये कांगड़े वाली नगरकोट वाली माता रानी है। तो तीन पिंडियों के स्वरूप में यहाँ विराजमान है महारानी। तो 51 शक्तिपीठों में से 4 शक्तिपीठ हिमाचल प्रदेश में है, kangra में बक्ससाल गिरा है, चिंतपूर्णी में चरण गिरे हैं, नयन नयन गिरे हैं, ज्वालामुखी जिह्वा गिरी है। तो 4 शक्तिपीठ हिमाचल प्रदेश के अंदर पाए जाते हैं। तो यहाँ पे kangra धाम में उत्तर प्रदेश की ये कुलदेवी है, क्योंकि ध्यान भक्त ने अपना शीश यहाँ अर्पण किया था माँ के चरणों में, उसी के यादगार में ये उत्तर प्रदेश के लोग पीले कपड़े धारण करके आते हैं, थाप लगा करके आते हैं और अपनी मन्नत मानते हुए यहाँ और अपने बच्चों के मुंडन संस्कार सब लोग यहीं करते हैं। उनकी ये कुलदेवी है। इसी प्रकार से हरियाणा, राजस्थान और उत्तर प्रदेश, दिल्ली, punjab, इस सभी क्षेत्रों से लोग भारी संख्या में यहाँ पहुँचते हैं और माँ के दर्शन करते हैं। इस बार यात्रियों का आगमन जो बहुत ही अच्छा रहा है और आ रहे हैं काफ़ी यात्रा में, क्योंकि लॉकडाउन की वजह से थोड़ा दिक्कत हो गई थी, लेकिन अब यात्री ठीक चल रहा है। भगवती सुख शांति रखे सबके लिए। और नवरात्रों के अंदर विशेष रूप से प्रबंध किए गए हैं और सतचंडी महायज्ञ की यहाँ पर आयोजन किया जा रहा है, जबकि नवमी के दिन पूर्णाहुति डाली जाएगी। सॉरी। उसी प्रकार से मंदिर के प्रांगण के अंदर के के शर्मा द्वारा जो एमएल भगवती जागरण करवाते हैं, उनके द्वारा पूरे मंदिर में फूलों की सजावट की जा रही है और बिजली के लाइट से संवारा जा रहा है, जगमगा गया मंदिर सारा। तो ये सब के के शर्मा एमएल भगवती जागरण वाले करवा रहे हैं। तो इस प्रकार से पूरी व्यवस्था हो रही है। पहली तारीख, पहले navratri को 2 तारीख शनिवार को पहला नवरात्रा होगा, उसमें सतचंडी महायज्ञ का शुभारंभ होगा और इसी प्रकार से सभी आयोजन किए जाएंगे। लंगर की व्यवस्था अब तीनों टाइम है, सभी यात्रियों को लंगर के प्रसाद के रूप में सबको बढ़ता रहेगा और पूरी व्यवस्था जैसे पहले होती थी वैसे ही रहेगी। महारानी की कृपा से सबको आशीर्वाद, मैं कहता हूँ नवरात्रों में की शुभकामना, सबको सुख शांति मिले और स्वास्थ्य अच्छा रहे, महारानी कल्याण करे, खूब अन्न धन दूध पूत दे महारानी, सबको खुश रखे और जल्दी जल्दी दर्शनों को बुलाती रहे। बोल सच्चे दरबार की जय।
ਵੈਸੇ ਤਾਂ ਮੰਦਿਰ ਦੇ ਵਿੱਚ ਹਰ ਇੱਕ ਤਿਉਹਾਰ ਮਨਾਇਆ ਜਾਂਦਾ ਹੈ, ਲੇਕਿਨ ਮੰਦਿਰ ਦੇ ਵਿੱਚ ਖਾਸ ਤੌਰ ਤੇ ਮਾਘੀ ਦੀ ਇੱਕ ਖਾਸ ਮਹੱਤਵ ਹੈ, ਕਿਉਂਕਿ ਇਸ ਦਿਨ ਨੂੰ ਲੈ ਕੇ ਵੀ ਮੰਨਿਆ ਜਾਂਦਾ ਹੈ ਕਿ ਮਾਘੀ ਵਾਲੇ ਦਿਨ ਇਸ ਥਾਂ ਤੇ ਜੋ ਸ਼ਰਧਾਲੂ ਨੇ ਉਹ ਮੱਖਣ ਚੜਾਉਂਦੇ ਨੇ ਤੇ ਉਹ ਮੱਖਣ ਜੋ ਹੈ ਉਹ ਪਿੰਡੀ ਰੂਪ ਜੋ ਦੇਵੀ ਹੈ ਉਸ ਦੇ ਉੱਪਰ ਲਗਾਇਆ ਜਾਂਦਾ, ਉਸ ਤੇ ਚੜਾਇਆ ਜਾਂਦਾ, ਕਿਉਂਕਿ ਇਸ ਨੂੰ ਲੈ ਕੇ ਵੀ ਮਾਨਤਾ ਹੈ ਕਿ ਜਦੋਂ ਦੇਵੀ ਮਾਂ ਨੇ ਮਹਿਸ਼ਾਸੁਰ ਦੇ ਨਾਲ ਯੁੱਧ ਲੜਿਆ ਤਾਂ ਉਸ ਵੇਲੇ ਦੇਵੀ ਮਾਂ ਨੂੰ ਸੱਟਾਂ ਲੱਗੀਆਂ ਤੇ ਉਹ ਜਦੋਂ ਨਗਰਕੋਟ ਧਾਮ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਆਪਣੇ ਸਰੀਰ ਤੇ ਜਿਹੜੀ ਜਿਹੜੀ ਥਾਂ ਤੇ ਸੱਟ ਲੱਗੀ ਉੱਥੇ ਮੱਖਣ ਲਗਾਇਆ ਸੀ ਤੇ ਉਸੇ ਦਿਨ ਨੂੰ ਹੀ ਲੈ ਕੇ ਹਰ ਸਾਲ ਇੱਥੇ ਉਂਝ ਹੀ ਮੱਖਣ ਚੜਾਇਆ ਜਾਂਦਾ, ਜੋ ਦੇਵੀ ਮਾਂ ਦੀ ਪਿੰਡੀ ਹੈ ਉਸ ਤੇ ਵੀ ਮੱਖਣ ਲਗਾਇਆ ਜਾਂਦਾ। ਇਸ ਤਰੀਕੇ ਦੇ ਨਾਲ ਮਾਘੀ ਦਾ ਤਿਉਹਾਰ ਇੱਥੇ ਖਾਸ ਤੌਰ ਤੇ ਮਨਾਇਆ ਜਾਂਦਾ ਹੈ ਤੇ ਇੰਨਾ ਮਹੱਤਵ ਹੈ ਕਿ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ ਤੇ ਦੇਵੀ ਮਾਂ ਦੇ ਅੱਗੇ ਆਸਾਂ ਮੁਰਾਦਾਂ ਅੱਗੇ ਰੱਖਦੇ ਨੇ ਤਾਂ ਕਿ ਉਹ ਪੂਰੀਆਂ ਹੋਣ। ਦੇਵੀ ਮਾਂ ਤੁਹਾਡੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਕਰਨ। ਇਸੇ ਦੇ ਨਾਲ ਦਿਓ ਇਜਾਜ਼ਤ। ਦੇਵੀ ਮਾਂ ਦੇ ਹੋਰ ਰੂਪਾਂ ਦੇ ਦਰਸ਼ਨਾਂ ਦੇ ਲਈ ਬਣੇ ਰਹੋ Dainik Savera ਟੀਵੀ ਤੇ। ਕੈਮਰਾਮੈਨ ਪਵਨ ਕਨੋਜੀਆ ਦੇ ਨਾਲ ਸਰੁਚੀ, ਮਾਂ ਬਜਰੇਸ਼ਵਰੀ ਧਾਮ, kangra.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।